ਆਓ ਗੁਰਮੁਖ ਪਿਆਰਿਓ, ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੀਏ। ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਸਾਡਾ ਕੋਈ ਨਹੀਂ ਹੈ। ਮੈਂ ਦੋ ਬੇਨਤੀਆਂ ਕਰਕੇ ਸਮਾਪਤੀ ਕਰ ਦੇਵਾਂ। ਗੁਰਮੁਖ ਪਿਆਰਿਓ, ਆਪਾਂ ਮੰਨਦੇ ਹਾਂ ਸੱਚੀ ਬਾਣੀ ਨੂੰ, ਆਪਾਂ ਸੀਸ ਝੁਕਾਉਂਦੇ ਹਾਂ ਸੱਚੀ ਬਾਣੀ ਅੱਗੇ। ਗੁਰੂ ਅਰਜਨ ਸਾਹਿਬ ਜੀ ਤੱਕ ਪੰਜ ਗੁਰੂਆਂ ਦੀ ਬਾਣੀ ਹੈ। ਛੇਵੇਂ, ਸੱਤਵੇਂ, ਅੱਠਵੇਂ ਗੁਰੂ ਨੇ ਬਾਣੀ ਦਰਜ ਨਹੀਂ ਕੀਤੀ। ਉਹਦਾ ਕਾਰਨ ਇੱਕ ਇਹ ਵੀ ਹੈ ਕਿਉਂਕਿ ਮਿਹਰਬਾਨ ਪ੍ਰਿਥੀ ਚੰਦ ਦਾ ਪੁੱਤ ਹੈ ਜਿਹੜਾ, ਉਹ ਆਪਣੇ ਆਪ ਨੂੰ ਸੱਤਵਾਂ ਗੁਰੂ ਅਖਵਾਉਣ ਲੱਗ ਪਿਆ ਸੀ। ਛੇਵਾਂ ਗੁਰੂ ਆਪਣੇ ਪਿਤਾ ਨੂੰ ਕਹਿਣ ਲੱਗਿਆ ਸੀ ਤੇ ਗੁਰੂ ਨਾਨਕ ਸਾਹਿਬ ਜੀ ਦੇ ਜੋਤ ਹੈ ਜਿਹੜੀ ਗੁਰੂ ਅਰਜਨ ਸਾਹਿਬ, ਗੁਰੂ ਹਰਗੋਬਿੰਦ ਸਾਹਿਬ ਜੀ ਇਹ ਚਾਹੁੰਦੇ ਸਨ, ਕਿਉਂਕਿ ਮਿਹਰਬਾਨ ਨੇ ਮਹਿਲਾ ਛੇਵਾਂ ਆਪਣੇ ਆਪ ਨੂੰ ਉਹਨਾਂ ਦੇ ਪੁੱਤਾਂ ਨੇ ਸੱਤਵਾਂ, ਅੱਠਵਾਂ ਲਿਖਣਾ ਸ਼ੁਰੂ ਕਰ ਦਿੱਤਾ ਸੀ। ਗੁਰੂ ਸਾਹਿਬਾਨ ਛੇਵੇਂ, ਸੱਤਵੇਂ ਤੇ ਅੱਠਵੇਂ ਨੇ ਬਾਣੀ ਉਚਾਰਨ ਦਾ ਕਾਰਨ ਇਹੀ ਸੀ ਵੀ ਲੋਕ ਭੁਲੇਖੇ ਦੇ ਵਿੱਚ ਨਾ ਰਹਿ ਜਾਣ, ਕਿਉਂਕਿ ਛੇਵੇਂ, ਸੱਤਵੇਂ, ਅੱਠਵੇਂ ਗੁਰੂ ਨੇ ਤਾਂ ਬਾਣੀ ਉਚਾਰਨ ਨਹੀਂ ਕੀਤੀ। ਹੁਣ ਜਿੱਥੇ ਮਹਿਲਾ ਅੱਠਵਾਂ ਆ ਗਿਆ, ਮਹਿਲਾ ਸੱਤਵਾਂ ਆ ਗਿਆ, ਮਹਿਲਾ ਛੇਵਾਂ ਆ ਗਿਆ, ਸਿੱਖ ਸਮਝ ਜਾਣਗੇ ਇਹ ਇਹ ਬਾਣੀ ਗੁਰੂਆਂ ਦੀ ਨਹੀਂ, ਇਹ ਕੱਚੇ ਗੁਰੂਆਂ ਦੀ ਬਾਣੀ ਹੈ। ਉਹ ਮਿਹਰਬਾਨ ਜਿਹਨੇ ਹੇਰਾਂ ਪਿੰਡ ਦੇ ਵਿੱਚ ਗੁਰੂ ਨਾ ਗੁਰੂ ਦਰਬਾਰ ਦੇ ਵਰਗਾ ਦਰਬਾਰ ਬਣਾ ਲਿਆ ਸੀ, ਨਕਲ ਉਹਨਾਂ ਪ੍ਰਿਥੀ ਚੰਦ ਦੀਆਂ ਔਲਾਦਾਂ ਨੇ। ਤੇ ਮਾਫ ਕਰ ਦੇਣਾ ਜੀ, ਅੱਜ ਇੱਕ ਗੱਲ ਕਹਾਂ ਕੌੜੀ ਹੈ। ਅੱਜ ਸਿੱਖਾਂ ਦੇ ਗੁਰੂ ਘਰਾਂ ਦੇ ਵਿੱਚ ਪੱਕੀ ਬਾਣੀ ਨੂੰ ਛੱਡ ਕੇ ਅਸੀਂ ਕੱਚੀ ਬਾਣੀ ਪੜਨ ਲੱਗੇ ਹਾਂ। ਜਿਹੜੇ ਅਰਦਾਸ ਦੇ ਵਿੱਚ ਅਸੀਂ ਦੋਹਰਾ ਅਪਣਾਉਂਦੇ ਆ ਨਾ, ਉਹ ਮਿਹਰਬਾਨ ਹੋਰ ਦੀ ਬਾਣੀ ਹੈ, ਜਿਹਨੂੰ ਕਹਿੰਦੇ ਆ ਨਾਨਕ ਨਾਮ ਜਹਾਜ਼ ਹੈ, ਚੜੇ ਸੋ ਉਤਰੇ ਪਾਰ, ਜੋ ਸ਼ਰਧਾ ਕਰ ਸੇਮਦੇ ਗੁਰ ਪਾਰ ਉਤਾਰਨ ਹਾਰ। ਚੇਤਾ ਰੱਖਿਓ, ਇਹ ਗੁਰੂ ਦੀ ਬਾਣੀ ਨਹੀਂ ਹੈ, ਇਹ ਕੱਚੀ ਬਾਣੀ ਹੈ। ਇਹ ਉਹਨਾਂ ਪ੍ਰਿਥੀ ਚੰਦ ਦੇ ਵਰਗਿਆਂ ਦੀ ਬਾਣੀ ਹੈ, ਉਹਨਾਂ ਮਿਹਰਬਾਨ ਵਰਗਿਆਂ ਨੇ ਰਚੀ ਹੋਈ ਝੂਠੀ ਬਾਣੀ ਹੈ ਜਿਹਨੂੰ ਅਸੀਂ ਤੁਸੀਂ ਪੜ੍ਹਦੇ ਪਏ ਹੋ। ਤੇ ਦੂਜੀ ਗੱਲ ਹੋਰ ਕਹਿ ਦੇਵਾਂ, ਜਿਹੜੇ ਅਸੀਂ ਖੁਸ਼ ਹੋ ਕੇ ਪੜ੍ਹਦੇ ਆ ਨਾ, ਸਾਰੇ ਨਸ਼ੇ ਜਗਤ ਕੇ ਉਤਰ ਜਾਏ ਪ੍ਰਭਾਤ, ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ। ਚੇਤਾ ਰੱਖਿਓ, ਇਹ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਹੀਂ ਹੈ, ਇਹ ਮਿਹਰਬਾਨ ਹੋਰ ਦੀ ਬਾਣੀ ਹੈ ਜਿਹੜੇ ਅੱਜ ਸਿੱਖ ਗਾਉਂਦੇ ਪਏ ਨੇ। ਸ਼ਬਦ ਗੁਰੂ ਨੂੰ ਤਾਂ ਅਸੀਂ ਘੱਟ ਹੀ ਮੰਨਦੇ ਹਾਂ, ਸ਼ਬਦ ਗੁਰੂ ਦੀ ਸਿੱਖਿਆ ਤਾਂ ਅਸੀਂ ਘੱਟ ਹੀ ਮੰਨਦੇ ਹਾਂ। ਇਹ ਗੱਲ ਹੋਰ ਕਹਿ ਦੇਵਾਂ ਗੁਰਮੁਖ ਪਿਆਰਿਓ, ਸਾਡਾ ਇੱਕੋ ਸਿਧਾਂਤ ਹੈ, ਮੇਰੇ ਗੁਰੂ ਜੀ ਵੀ ਸਾਨੂੰ ਇੱਕੋ ਗੱਲ ਕਹਿੰਦੇ ਨੇ ਨਾ, ਸ਼ਬਦ ਗੁਰ ਪੀਰਾ ਗਹਿਰ ਗੰਭੀਰਾ, ਬਿਨ ਸ਼ਬਦੈ ਜਗ ਬੌਰਾਨੰ। ਸਾਡਾ ਗੁਰੂ ਤਾਂ ਸਾਨੂੰ ਇਹ ਸਮਝਾਉਂਦਾ ਪਿਆ ਅਸੀਂ ਕਿਹੜੇ ਰਾਹ। ਆਓ ਗੁਰਮੁਖ ਪਿਆਰਿਓ, ਗੁਰੂ ਦੇ ਲੜ ਲੱਗੀਏ, ਗੁਰੂ ਦੀ ਬਾਣੀ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਲੈ ਆਈਏ, ਔਗਣਾਂ ਦਾ ਤਿਆਗ ਕਰੀਏ।